ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਹਦੇ 'ਚ ਪਟਿਆਲਾ ਪੁਲਿਸ ਲਗਾਤਾਰ ਬੜੀ ਸਰਗਰਮੀ ਨਾਲ ਕੰਮ ਕਰ ਰਹੀ ਹੈ। ਅੱਜ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਹੁੰਦਾ ਆ, ਜਿਹਦੇ 'ਚ ਸਾਰੇ ਐਂਟਰੀ ਤੇ ਐਗਜ਼ਿਟ ਪੁਆਇੰਟ ਸੀਲ ਕਰਕੇ ਅਸੀਂ ਪਿੰਡ ਦੀ ਚੈਕਿੰਗ ਕਰਦੇ ਹਾਂ। ਅਸੀਂ ਅੱਜ ਇੱਥੇ ਦੋ ਥਾਵਾਂ ਤੇ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਇਆ, ਇੱਕ ਪਿੰਡ ਮੁਰਾਦਪੁਰ 'ਚ ਤੇ ਇੱਕ ਪਿੰਡ ਗਾਜੇਵਾਸ 'ਚ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪਿਛਲੇ 3 ਮਹੀਨਿਆਂ 'ਚ ਮੁਰਾਦਪੁਰ ਪਿੰਡ 'ਚ 17 ਐਫਆਈਆਰਾਂ ਦਰਜ ਹੋਈਆਂ ਤੇ ਕੱਲਾ ਕੱਲਾ ਘਰ ਮੈਂ ਆਪ ਦੇਖ ਕੇ ਆਇਆ, ਜਿੱਥੇ ਇੱਥੇ ਜਿਹੜੇ ਪੁਰਾਣੇ ਨਸ਼ਾ ਤਸਕਰ ਰਹਿੰਦੇ ਸੀ, ਤਕਰੀਬਨ ਸਾਰਿਆਂ ਦੇ ਘਰਾਂ 'ਚ ਤਾਲੇ ਲੱਗੇ ਆ ਤੇ ਸਾਰੇ ਆਪਣੇ ਘਰ-ਬਾਰ ਛੋੜ ਕੇ ਫਰਾਰ ਨੇ। ਮੈਂ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਕਿਸੇ ਵੀ ਪ੍ਰਕਾਰ ਦੀ ਨਸ਼ਾ ਤਸਕਰੀ ਨੂੰ ਪਟਿਆਲਾ ਪੁਲਿਸ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ। ਇੱਥੇ ਬਹੁਤ ਛੇਤੀ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਵੀ ਜਿਹੜੇ ਇਸ ਪਿੰਡ ਦੇ ਕੇਸ ਤਿਆਰ ਨੇ 68 ਐਫ ਐਨਡੀਪੀਐਸ ਐਕਟ ਦੇ, ਉਹ ਵੀ ਅਸੀਂ ਪੂਰੇ ਕਰਾਂਗੇ। ਇਹਦੇ ਨਾਲ ਹੀ ਗਾਜੇਵਾਸ 'ਚ ਇੱਕ ਬੜੀ ਨੋਟੋਰੀਅਸ ਲੇਡੀ ਸਮਗਲਰ ਹੈਗੀ ਹੈ, ਜਿਹਦਾ ਨਾਂ ਹੈ ਗੁੱਡੀ, ਤੇ ਉਹ ਗੁੱਡੀ ਜਿਹੜੀ ਜਨਾਨੀ ਨਸ਼ਾ ਤਸਕਰ ਆ, ਉਹਨੂੰ ਵੀ ਅਸੀਂ ਕਾਬੂ ਕਰਨ 'ਚ ਕਾਮਯਾਬ ਰਹੇ ਹਾਂ ਤੇ ਉਹਦੇ ਤੇ ਵੀ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਇਹ ਗਾਜੇਵਾਸ ਤੇ ਮੁਰਾਦਪੁਰ ਪਿੰਡ 'ਚ ਕਾਸੋ ਆਪਰੇਸ਼ਨ ਦੌਰਾਨ 5 ਤੋਂ 6 ਬੰਦਿਆਂ ਤੋਂ ਸਾਨੂੰ ਰਿਕਵਰੀ ਹੋਈ ਹੈ, ਜਿਨ੍ਹਾਂ ਤੇ ਜਾਬਤੇ ਅਨੁਸਾਰ ਕਾਰਵਾਈ ਕਰਕੇ ਐਫਆਈਆਰ ਦਰਜ ਕਰਕੇ ਉਹ ਬਾਕੀ ਵੇਰਵਾ ਤੁਹਾਨੂੰ ਸ਼ਾਮ ਨੂੰ ਦੱਸਿਆ ਜਾਊਗਾ।
ਗੁੱਡੀ ਕਦੋਂ ਫੜੀ ਸੀ?
ਹਾਂ, ਗੁੱਡੀ ਫੜੀ ਜੀ, ਇਸੇ ਆਪਰੇਸ਼ਨ ਦੌਰਾਨ ਹੀ ਫੜੀ।
ਰਿਕਵਰੀ ਵੀ ਕੋਈ ਹੋਈ ਹੈ?
ਹਾਂਜੀ, ਬਿਲਕੁਲ ਹੋਈ ਹੈ ਜੀ।